Talwandi Sabo ਤੋਂ ਆਮ ਆਦਮੀ ਪਾਰਟੀ ਦੀ ਵਿਧਾਇਕ ਅਤੇ ਬਠਿੰਡਾ ਲੋਕ ਸਭਾ ਹਲਕੇ ਤੋਂ ਆਮ ਆਦਮੀ ਪਾਰਟੀ ਦੀ ਉਮੀਦਵਾਰ BALJINDER KAUR ਦੀ ਚੋਣ ਮੁਹਿੰਮ ਨੂੰ ਜ਼ਬਰਦਸਤ ਝਟਕਾ ਲੱਗਿਆ। ਦਰਅਸਲ BALJINDER KAUR ਦੇ ਨਾਲ ਪਾਰਟੀ ਵਿੱਚ ਖਾਸੀ ਮਿਹਨਤ ਕਰਨ ਵਾਲੇ ਕੌਂਸਲਰ ਅਤੇ ਬਾਰ ਐਸੋਸੀਏਸ਼ਨ ਤਲਵੰਡੀ ਸਾਬੋ ਦੇ ਪ੍ਰਧਾਨ ਸਤਿੰਦਰਪਾਲ ਸਿੰਘ ਸਿੱਧੂ ਆਪਣੇ ਸਾਥੀਆਂ ਸਮੇਤ ਅਕਾਲੀ ਦਲ 'ਚ ਸ਼ਾਮਲ ਹੋ ਗਏ ਨੇ। ਅਕਾਲੀ ਦਲ ਦੇ ਪ੍ਰਧਾਨ Sukhbir badal ਦੀ ਹਾਜ਼ਰੀ ਦੇ ਵਿੱਚ ਅਕਾਲੀ ਦਲ ਵਿੱਚ ਸ਼ਾਮਲ ਹੋਏ ਸਿੱਧੂ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਵਿਧਾਇਕ BALJINDER KAUR ਦੇ ਖਿਲਾਫ ਵੱਡੇ ਖੁਲਾਸੇ ਕੀਤੇ। ਉਹਨਾਂ ਕਿਹਾ ਕਿ BALJINDER KAUR ਨੇ ਅੜ ਕੇ ਲੋਕ ਸਭਾ ਦੀ ਟਿਕਟ ਲਈ ਹੈ ਅਤੇ BALJINDER KAUR ਦਾ ਮਕਸਦ ਸਿਰਫ ਪੈਸਾ ਇਕੱਠਾ ਕਰਨਾ ਹੈ। ਹੋਰ ਕੀ ਕੁਝ ਕਿਹਾ ਸਤਿੰਦਰਪਾਲ ਸਿੰਘ ਸਿੱਧੂ ਨੇ, ਆਓ ਤੁਹਾਨੂੰ ਸੁਣਾਉਂਦੇ ਹਾਂ।
ਮੈਂ ਆਮ ਪਾਰਟੀ ਛੱਡ ਕੇ ਅੱਜ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਇਆਗਾ। ਇਹਦਾ ਕਾਰਨ ਮੇਨ ਇਹੀ ਹੈ ਕਿ ਮੈਂ ਦੋ ਸਾਲ BALJINDER KAUR ਦੇ ਨਾਲ ਗੱਡੀ ਦੇ ਵਿੱਚ ਕੰਮ ਕੀਤਾ, ਉਹਦੇ ਨਾਲ ਹਰ ਥਾਂ ਤੇ ਗਿਆ, ਹਰ ਪਿੰਡ 'ਚ ਗਿਆ, ਤੇ ਜਦੋਂ ਤੱਕ ਉਹਨੂੰ ਲੋੜ ਸੀਗੀ ਦੋ ਹਜ਼ਾਰ ਸਤਾਰਾਂ ਦੀ ਇਲੈਕਸ਼ਨ ਜਿੱਤਣ ਤੱਕ, ਉਦੋਂ ਤੱਕ ਤਾਂ ਉਹ ਸਾਰਿਆਂ ਦੀ ਸੀਗੀ। ਤੇ ਜਦੋਂ ਉਹ ਇਲੈਕਸ਼ਨ ਜਿੱਤਣ ਤੋਂ ਬਾਅਦ ਉਹਨੇ ਆਪਦਾ ਸਕਾ ਚਾਚਾ, ਆਪਦੇ ਪੀਏ, ਆਪਦੀ ਕੋਰ ਕਮੇਟੀ ਦੇ ਸਾਰੇ ਬੰਦੇ ਦੂਰ ਕਰਤੇ। ਇੱਥੋਂ ਤੱਕ ਕਿ ਜਿਹੜਾ ਬੰਦਾ ਪੀਏ ਰੱਖਣਾ ਸੀਗਾ ਉਹ ਵੀ ਆਪਦਾ ਰਿਸ਼ਤੇਦਾਰ ਰੱਖ ਲਿਆ, ਤੇ ਜਿਹੜੇ ਐਨ ਆਰ ਆਈ ਵੀਰਾਂ ਤੋਂ ਪੈਸੇ ਆਏ ਸੀ, ਫੰਡ ਆਏ ਸੀ, ਸਾਰੇ ਉਹ ਹੜੱਪ ਕਰ ਗਈ। ਇਲਾਕੇ ਦੇ ਵਿੱਚ ਕਿਤੇ ਕੁਝ ਨਹੀਂ ਦਿੱਤਾ, ਕੋਈ ਫੰਡ ਦਾ ਹਿਸਾਬ ਨਹੀਂ ਦਿੱਤਾ। ਹੁਣ ਜਦੋਂ ਗੱਲ ਪੀਕ ਤੇ ਆ ਗਈ ਸੀ, ਕਿਉਂਕਿ ਇਹ ਟਿਕਟ ਵਲੰਟੀਅਰ ਦੀ ਬਣਦੀ ਸੀ ਐਮਪੀ ਦੀ, ਐਮਐਲਏ ਨੇ ਦੁਬਾਰੇ ਫਿਰ ਐਮਪੀ ਟਿਕਟ ਲੈ ਲਈ, ਤੇ ਅਸੀਂ ਉਹਨਾਂ ਨੂੰ ਪੁੱਛਿਆ ਵੀ ਕਿਸੇ ਵਲੰਟੀਅਰ ਦਾ ਹੱਕ ਬਣਦਾ, ਤੁਸੀਂ ਕਿਉਂ ਲੈ ਲਈ ਵੀ ਟਿਕਟ? ਉਹ ਕਹਿੰਦੀ ਵੀ ਮੈਨੂੰ ਪਾਰਟੀ ਨੇ ਦੇਤੀ, ਜਦ ਕਿ ਇਹ ਅੜ ਕੇ ਉੱਥੇ ਪਾਰਟੀ ਤੋਂ ਟਿਕਟ ਲੈ ਕੇ ਆਈ ਹੈ। ਟਿਕਟ ਲੈਣ ਦਾ ਇੱਕੋ ਇੱਕ ਮਕਸਦ ਹੈ ਕਿ ਮੈਂ ਹੋਰ ਫੰਡ ਇਕੱਠਾ ਕਰ ਲਾਂ ਤੇ ਜ਼ਮੀਨ ਜਾਇਦਾਦਾਂ ਬਣਾ ਲਾਂ। ਇਹ ਇਹਨਾਂ ਦਾ ਮੇਨ ਮਕਸਦ ਹੈ। ਕੋਈ ਇਹਨਾਂ ਨੂੰ ਵਲੰਟੀਅਰ ਦੀ ਨਹੀਂ, ਇਹ ਸਿਰਫ ਦਾਅ ਲਾਉਣ ਆਏ ਸੀਗੇ, ਦਾਅ ਇਹਨਾਂ ਦਾ ਲੱਗ ਗਿਆ। ਇਹਨਾਂ ਨੂੰ ਚੁਰੰਜਾ ਹਜ਼ਾਰ ਵੋਟ ਪਈ ਸੀ, ਹੁਣ ਇਹਨਾਂ ਨੂੰ ਬਠਿੰਡੇ ਲੋਕ ਸਭਾ ਹਲਕੇ ਤੋਂ ਚੁਰੰਜਾ ਹਜ਼ਾਰ ਵੋਟ ਨਹੀਂ ਪੈਣੀ, ਕਿਉਂਕਿ ਇਹਨਾਂ ਨੇ ਆਮ ਲੋਕਾਂ ਨਾਲ ਵਿਸ਼ਵਾਸਘਾਤ ਕੀਤਾ। ਇਹਨਾਂ ਨੂੰ ਇਸ ਸਿਲਾ ਇਸ ਇਲੈਕਸ਼ਨ ਦੇ ਵਿੱਚ ਭੁਗਤਣਾ ਪਊਗਾ। ਤੇ ਮੈਂ ਇੰਨਾ ਹੀ ਕਹਿਣਾਗਾ ਵੀ ਜਿਹੜੇ ਮੇਰੇ ਹੋਰ ਵੀਰ ਵੀ ਨੇ, ਉਹ ਸਭ ਨਾਲ ਧੋਖਾ ਹੋਇਆ। ਇਹ ਜਿਹੜਾ ਧੋਖਾ ਹੋਣ ਕਾਰਨ ਅਸੀਂ ਵਾਪਸ ਆਪਦੀ ਪਾਰਟੀ ਦੇ ਵਿੱਚ ਵਾਪਸੀ ਕੀਤੀ ਹੈ। ਤੇ ਮੈਂ ਧੰਨਵਾਦ ਕਰਦਾ ਜੀਤ ਮਹਿੰਦਰ ਜੀ ਦਾ, ਕਿਉਂਕਿ ਇਹਨਾਂ ਨੇ ਅਸੀਂ ਸਾਡੇ ਇਲਾਕੇ ਦੇ ਵਿੱਚ ਵਿਕਾਸ ਬਹੁਤ ਕੀਤਾ ਸੀ। ਅਸੀਂ ਗੁੰਮਰਾਹ ਹੋ ਗਏ ਜਾਂ ਕੁਛ ਕੁਛ ਗੱਲਾਂ ਕਰਕੇ ਚਲੇ ਗਏ, ਤੇ ਅੱਜ ਸਾਨੂੰ ਅਹਿਸਾਸ ਹੋਇਆ, ਅਸੀਂ ਦੁਬਾਰਾ ਵਾਪਸੀ ਕੀਤੀ ਹੈ।
ਕਾਬਲੇ ਗੌਰ ਹੈ ਕਿ ਵਿਧਾਇਕ BALJINDER KAUR ਦੇ ਖਿਲਾਫ ਜਿਸ ਤਰ੍ਹਾਂ ਦੇ ਵੱਡੇ ਖੁਲਾਸੇ ਉਹਨਾਂ ਦੇ ਸਾਥੀ ਰਹੇ ਕੌਂਸਲਰ ਵੱਲੋਂ ਕੀਤੇ ਗਏ ਨੇ, ਉਹਨਾਂ ਨੇ ਸਵਾਲ ਤਾਂ ਜ਼ਰੂਰ ਖੜੇ ਕੀਤੇ ਨੇ, ਜਿਨ੍ਹਾਂ ਦੇ ਜਵਾਬ ਵੀ ਇਲਾਕੇ ਦੇ ਲੋਕ ਜ਼ਰੂਰ ਸੁਣਨਾ ਚਾਹਣਗੇ। ਪਰ ਕੀ ਲੋਕਾਂ ਨੂੰ ਇਹ ਜਵਾਬ ਮਿਲਣਗੇ, ਇਹ ਇੱਕ ਸਵਾਲ ਹੈ ਜਿਸ ਦਾ ਜਵਾਬ ਸਿਰਫ ਆਮ ਆਦਮੀ ਪਾਰਟੀ ਦੀ ਵਿਧਾਇਕਾ BALJINDER KAUR ਹੀ ਦੇ ਸਕਦੇ ਨੇ। Bureau report, Daily Post Punjabi.
ਜੇ ਤੁਹਾਡੇ ਹੈ ਆਇਲਸ ਵਿੱਚ ਛੇ ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ, S D S ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ ਚੌਦਾਂ ਸਾਲ ਅਤੇ ਪੱਚੀ ਹਜ਼ਾਰ ਐਪਲੀਕੇਸ਼ਨਸ ਦਾ ਤਜਰਬਾ ਹੈ।